ਕਿੰਨਾ ਹੁੰਗਾਰਾ ਮਿਲ ਰਿਹਾ ਲੋਕਾਂ ਦੇ ਵਿੱਚ? ਦੇਖਿਆ ਬੜਾ ਉਤਸ਼ਾਹ ਹੈ ਲੋਕਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਮੇਰੇ ਕੰਟਰੋਲ ਤੋਂ ਜਿਹੜੇ ਪ੍ਰੋਗਰਾਮ ਨੇ ਉਹ ਇਸ ਵੇਲੇ ਇੰਨੇ ਜ਼ਿਆਦਾ ਹੋ ਗਏ ਕਿ ਉੱਨੀ ਉੱਨੀ ਵੀਹ ਵੀਹ ਪ੍ਰੋਗਰਾਮ ਨੇ ਜਿਹੜੇ ਉਹ ਤੋਂ ਬਾਅਦ ਵੀ ਪੂਰੇ ਨਹੀਂ ਹੋ ਰਹੇ। ਤੇ ਹਰ ਜਗ੍ਹਾ ਮੇਰੀਆਂ ਮਾਵਾਂ ਭੈਣਾਂ ਏ, ਜਿੰਨਾ ਉਹਨਾਂ ਦਾ ਚਾਅ ਏ, ਜਿੰਨਾ ਉਹ ਮਤਲਬ ਰਾਮ ਮੰਦਰ, ਰਾਮ ਜੀ, ਤੇ ਉਹਨਾਂ ਨੂੰ ਇਸ ਵੇਲੇ ਕਮਲ ਦਾ ਫੁੱਲ, ਉਹ ਰਾਮ ਜੀ ਦਾ ਫੁੱਲ ਦਿਖ ਰਿਹਾ ਏ। ਤੇ ਇਸ ਕਰਕੇ ਕੋਈ ਬਿੱਟੂ ਨੂੰ ਨਹੀਂ ਦੇਖ ਰਿਹਾ, ਕੋਈ ਕਿਸੇ ਹੋਰ ਨੂੰ ਨਹੀਂ ਦੇਖ ਰਿਹਾ, ਸਿਰਫ ਕਮਲ ਦਾ ਫੁੱਲ।
ਕਮਲ ਦਾ ਫੁੱਲ ਨਜ਼ਰ ਆ ਰਿਹਾ, ਠੀਕ ਹੈ।
ਅੱਜ ਖੰਬੜਾ ਦੇ ਵਿੱਚ ਵਿਰੋਧ ਵੀ ਹੋਇਆ, ਪਰ ਨਿਹੰਗ ਸਿੰਘਾਂ ਨੇ ਤੁਹਾਡੀ ਸਪੋਰਟ ਕੀਤੀ, ਉਹਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਉਹ ਇਹੋ ਜਿਹੇ ਰੋਜ਼ ਹੀ ਆਉਂਦੇ ਆ, ਦੱਸ ਵੀ ਉਹ ਇਹੋ ਜਿਹੇ ਅੱਜ, ਪਰ ਉਹ ਰੋਜ਼ ਕਿਤੇ ਨਾ ਕਿਤੇ ਇਹੋ ਜਿਹੀ ਗੜਬੜ ਕਰਦੇ ਰਹਿੰਦੇ ਆ, ਚਾਰ ਪੰਜ ਚਾਰ ਪੰਜ ਜਾਣੇ।
ਬੜੀ ਵੱਖਰੀ ਗੱਲ ਦੇਖਣ ਨੂੰ ਮਿਲੀ।
ਅੱਜ ਅੱਜ ਕੁਦਰਤੀ ਉਧਰੋਂ ਨਿਹੰਗ ਸਿੰਘ ਆ ਗਏ, ਉਹ ਕਹਿੰਦੇ ਅਸੀਂ ਕਰਦੇ ਹਾਂ ਸਿੱਧੇ ਤੁਹਾਨੂੰ, ਰੋਜ਼ ਤੁਸੀਂ ਪੰਜਾਬ 'ਚ ਗੰਦ ਪਾਇਆ। ਤੇ ਕੁਦਰਤੀ ਉਹਨਾਂ ਨੇ ਆ ਕੇ, ਅਸੀਂ ਤਾਂ ਉੱਥੇ ਆਪਣਾ ਉਦਘਾਟਨ ਕਰ ਰਹੇ ਸੀ, ਉਹਨਾਂ ਨੇ ਆ ਕੇ ਅੱਜ ਚੰਗਾ ਉਹਨਾਂ ਦਾ ਮਤਲਬ ਹੈ ਤਾਂ ਚਲੋ ਉਹ ਵੀ, ਪਰ ਨਿਹੰਗ ਸਿੰਘਾਂ ਦਾ ਅੱਜ ਬਹੁਤ ਬਹੁਤ ਮੈਂ ਸਮਝਦਾ ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਕਿਸਾਨ ਜਥੇਬੰਦੀਆਂ ਨੂੰ ਜਿਹੜਾ ਬਗੈਰ ਮਤਲਬ ਜਿਹੜੇ ਵਿਰੋਧ ਕਰੀ ਜਾ ਰਹੇ ਨੇ ਤੁਹਾਨੂੰ?
ਤੇ ਕੁਛ ਨਹੀਂ ਕਹਿਣਾ, ਉਹਨਾਂ ਨੇ ਨਾ ਮੰਨਣਾ ਏ, ਕਿਉਂਕਿ ਉਹ ਸਾਰੇ ਛਿੱਲੜ ਵਾਲੇ ਆ, ਪੇਡ ਆ। ਕਿਸਾਨਾਂ ਕੋਲ ਟਾਈਮ ਆ ਕਿਤੇ? ਕਿਸਾਨ ਤਾਂ ਖੇਤ 'ਚ ਆ।
ਖੇਤ 'ਚ ਨੇ।
ਇਹ ਤਾਂ ਜਿਵੇਂ ਤਿਆਰ ਕਰਕੇ ਦਸ ਮੈਂ ਭੇਜਦਾ, ਦਸ ਤੁਸੀਂ ਭੇਜ ਦੋ, ਦਸ ਕੋਈ ਭੇਜਦੇ, ਉਹ ਸਾਰਾ ਜਿਵੇਂ ਆਪਾਂ ਲਾਊਡ ਸਪੀਕਰ ਵਾਲੇ ਨਹੀਂ ਭੇਜੀਦੇ ਅੱਗੇ ਆਪਾਂ ਵੀ ਸਾਡੇ ਬਾਰੇ ਭਾਸ਼ਣ ਕਰੋ, ਹਰ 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 ਕਿਰਾਏ ਤੇ ਕਰਕੇ ਭੇਜਦਾ ਸੀ। ਹੁਣ ਇਹ ਨਵਾਂ ਟ੍ਰੈਂਡ ਆ, ਹਰ ਪਾਰਟੀ ਨੇ ਫੜ ਲਿਆ ਵੀ ਦਸ ਵੀਹ ਬੰਦੇ ਤਿਆਰ ਕਰਕੇ ਲਾਊਡ ਸਪੀਕਰ ਉਵੇਂ ਹੀ, ਉਹੀ ਟੈਂਪੂ ਆ, ਉਹੀ ਸਪੀਕਰ ਆ, ਉਹੀ ਬੰਦੇ ਆ।
ਸਭ ਪੇਡ ਹੈ।
ਹੁਣ ਤਰੀਕਾ ਹੈ ਜਿਹੜਾ ਉਹ ਪੇਡ ਦਾ ਨਵਾਂ ਆ ਗਿਆ।